ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਸੀਂ ਸਭ ਠੀਕ ਠਾਕ ਜੀ? ਅਸੀਂ ਵੀ ਠੀਕ ਠਾਕ ਆਂ। ਅੱਜ ਨਾ ਅਸੀਂ ਘਰ ਲਾਇਆ ਸੀ ਪੂਤਨਾ, ਤੇ ਮੇਰਾ ਇਰਾਦਾ ਵੱਢ ਕੇ ਤੇ ਸੁਕਾ ਲੈਨੇ ਆਂ, ਤੇ ਮੁੜ ਕੇ ਇਹ ਆ ਵੀ ਦਹੀਂ ਦੁਹੀਂ ਚ ਪਾ ਕੇ ਤੇ ਖਾ ਲਈਦਾ। ਤੇ ਬਾਕੀ ਇਹ ਸਬਜ਼ੀਆਂ ਲਾਈਆਂ ਤੇ ਹੈਗੀਆਂ ਵਾ, ਤੇ ਐਰਕਾ ਗਰਮੀ ਦੇ ਨਾਲ ਨਾ ਸੁੱਕ ਗਈਆਂ ਵਾ ਸਾਰੀਆਂ ਈ। ਪਤਾ ਨਹੀਂ ਕੀ ਗੱਲ ਹੋਈ ਆ, ਜਾਂ ਗਰਮੀ ਜ਼ਿਆਦਾ ਪੈਣ ਡਈ ਆ ਜਾਂ ਕੀ ਗੱਲਬਾਤ ਆ।
ਪੂਤਨਾ ਥੋੜ੍ਹਾ ਜਿਹਾ ਵੈਸੇ ਵੀ ਰੱਖ ਲਿਆ ਵੀ ਚਲੋ ਕਈ ਵਾਰ ਚਟਨੀ ਚੁਟਨੀ ਬਣਾ ਲਈ ਦੀ ਉਹਨਾਂ।
ਹਾਂ, ਉਹ ਥੋੜ੍ਹਾ ਜਿਹਾ ਰੱਖ ਲਿਆ, ਮੈਂ ਕਿਹਾ ਚੱਲ ਚਟਨੀ ਬਣਾ ਲਈ ਦੀ ਆ।
ਬਾਕੀ ਸੁਕਾ ਕੇ ਡੱਬੇ 'ਚ ਪਾ ਲਾਂਗੇ, ਜਦੋਂ ਦਹੀਂ ਦੁਹੀਂ ਬਣਾਉਣਾ ਹੁੰਦਾ ਵਾ। ਹਾਂ। ਉਹਦੇ 'ਚ ਫੇਰ
ਉਹਦਾ ਟੇਸਟ ਬਦਲ, ਹਾਂ, ਵਧੀਆ ਹੋ ਜਾਂਦਾ ਜਰਾ।
ਇਹ ਏਦਾਂ ਸੁੱਕ ਜੂ ਨਾ ਪਾਪਾ, ਏਦਾਂ ਈ ਧੁੱਪ 'ਚ?
ਪੁੱਤ, ਇਹ ਹੁਣ ਧੋ ਕੇ ਤੇ ਸੁਕਾ ਲੈਨੇ ਆਂ ਨਾ। ਜਦੋਂ ਸੁੱਕ ਜੂਗਾ ਤੇ ਫੇਰ ਇਹਦਾ ਬਣਾ ਲਾਂਗੇ।
ਲੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੇਖੋ, ਅੱਜ ਕੰਮ ਹੋਣ ਡਿਆ ਬੜਾ ਜ਼ੋਰੋ ਜ਼ੋਰ। ਪੂਤਨਾ ਧੋ ਕੇ ਤੇ ਪਾਉਣ ਡੇ ਸੁੱਕਣੇ। ਬੜਾ ਸੀਗਾ ਪੂਤਨਾ, ਤੇ ਇਹਨਾਂ ਕਰਨਾ ਵੀ ਕੀ ਆ, ਫੇਰ ਉੱਤੋਂ ਨਾ ਜਿੱਦਾਂ ਨਿਕਲਦੇ ਆਉਣ ਡਏ ਸੀ ਪੱਤੇ ਜਿਹੇ ਹੋਰ ਤਰ੍ਹਾਂ ਦੇ, ਪੱਕਦਾ ਜਿਹਾ ਜਾਣ ਡਿਆ ਸੀਗਾ। ਤੇ ਸਾਡਾ ਇਰਾਦਾ ਸੀ ਵੀ ਧੋ ਕੇ ਇਹਨੂੰ ਸੁਕਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਰੱਖ ਲਈਏ। ਫੇਰ ਇਹ ਆ ਵੀ ਦਹੀਂ ਦੁਹੀਂ ਬਣਾਈਏ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਪਾ ਲਈਏ, ਟੇਸਟ ਬੜਾ ਵਧੀਆ ਆਉਂਦਾ ਵਾ। ਤੇ ਹੁਣ ਇਹ ਡਏ ਆ, ਉਹ ਵੇਖੋ, ਵੱਢ ਕੇ ਤੇ ਧੋਣ, ਧੋ ਕੇ ਤੇ ਇੱਥੇ ਡਏ ਆ ਪਾਉਣ। ਮੈਂ ਅੰਦਰ ਦੇ ਕੰਮ ਕਰਨ ਡਈ ਸੀ। ਬਾਕੀ ਇਹ ਆ ਕਿ ਅੱਗੇ ਨਾ ਸਾਡੇ ਸਬਜ਼ੀ ਬਹੁਤ ਜ਼ਿਆਦਾ ਹੁੰਦੀ ਹੁੰਦੀ ਸੀਗੀ। ਪਿਛਲੀ ਵਾਰ ਬੈਂਗਣ, ਮਿਰਚਾਂ, ਚੱਪਣ ਕੱਦੂ ਬਹੁਤ ਜ਼ਿਆਦੇ ਸੀ ਵੀ ਵੰਡੀ ਦੇ ਸੀ। ਤੇ ਐਰਕਾਂ ਇਹੋ ਜਿਹੇ ਹਾਲਾਤ ਹੋਏ ਆ ਵੀ ਆਹ ਵੇਖੋ, ਸਾਰਾ ਕੁਝ ਹੀ ਸੁੱਕ ਗਿਆ। ਟਮਾਟਰ ਸੀ ਤੇ ਉਹ ਸਾਰੇ ਬੂਟੇ ਸੁੱਕ ਗਏ ਆ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ। ਐਰਕਾਂ ਪਹਿਲਾ ਚਾਂਸ ਵਾ ਜਦੋਂ ਆਹ ਕੰਮ ਹੋਇਆ ਵਾ। ਐਰਕਾਂ ਕੋਈ ਵੀ ਸਬਜ਼ੀ ਨਹੀਂ ਘਰ ਦੀ ਹੈਗੀ, ਚੱਪਣ ਕੱਦੂ ਆ ਜੇ ਕਿਤੇ ਦੂਜੇ ਕੁ ਦਿਨ ਦੋ ਲੱਥ ਹੋਣ ਤੇ ਓਦਾਂ ਬਹੁਤ ਘੱਟ। ਤੇ ਅੱਜ ਕੰਮ ਦਾ ਬੜਾ ਜ਼ੋਰ ਚੜ੍ਹਿਆ। ਉੱਧਰ ਵੇਖੋ, ਕਰਿਓ ਕੈਮਰਾ ਉੱਧਰ ਨੂੰ।
ਉਹ ਮੈਂ ਕਿਹਾ ਚੱਲ ਯਾਰ, ਮੁੜ ਕੇ ਵੀਡੀਓ ਬਣਾਉਣ ਜਾਣਾ ਵਾ ਤੇ ਓਨਾ ਚਿਰ ਇਹ ਕੰਮ ਕਰ ਲੈਂਦੇ ਆ।
ਮੈਂ ਡਈ ਸੀ ਅੰਦਰ ਸਫਾਈ ਕਰਨ ਤੇ ਇਹ ਡਏ ਸੀ ਆਵਾਜ਼ਾਂ ਮਾਰਨ ਵੀ ਪੂਤਨਾ ਕਿੱਦਾਂ ਵੱਢਣਾ ਵਾ, ਸੁਕਾਉਣਾ ਵਾ। ਤੇ ਮੈਂ ਕਿਹਾ ਵੀ ਮੈਂ ਤੇ ਡਈ ਆਂ ਸਫਾਈ ਕਰਨ ਤੇ ਤੁਸੀਂ ਵੇਖ ਲਓ ਜੇ ਤੁਹਾਡੇ ਵਿੱਚ ਹਿੰਮਤ ਹੈਗੀ ਆ। ਤੇ ਫੇਰ ਇਹਨਾਂ ਨੇ ਦਿਲ ਕੱਢਿਆ ਵੀ ਹੁਣ ਮੈਨੂੰ ਕਰਨਾ ਈ ਪੈਣਾ। ਤੇ ਫੇਰ ਇਹਨਾਂ ਨੇ ਹੁਣ ਧੋ ਧਾ ਕੇ ਤੇ ਡਏ ਆ ਸੁਕਾਉਣ। ਤੇ ਤੁਸੀਂ ਵੀ ਦੱਸਿਓ ਵੀ ਗਰਮੀਆਂ ਦੇ ਵਿੱਚ ਐਰਕਾਂ ਤੁਹਾਡੇ ਵੀ ਸਬਜ਼ੀਆਂ ਦਾ ਇਹੋ ਹਾਲ ਹੋਇਆ ਵਾ? ਸਾਡੇ ਤੇ ਬਹੁਤ ਬੁਰਾ ਹਾਲ ਹੋਇਆ ਜੇ ਐਰਕਾਂ, ਕੋਈ ਵੀ ਸਬਜ਼ੀ ਨਹੀਂ ਗੀ ਹੈਗੀ। ਤੇ ਇਹ ਵੀ ਘਰ ਦੀਆਂ ਸਬਜ਼ੀਆਂ ਦੀ ਮੌਜ ਬੜੀ ਆ, ਜਿਹੜੀ ਚੀਜ਼ ਨੂੰ ਦਿਲ ਕੀਤਾ ਤੋੜ ਕੇ ਬਣਾ ਲਈ। ਅੱਗੇ ਏਦਾਂ ਈ ਹੁੰਦਾ ਸੀ। ਪਿਛਲੀ ਵਾਰ ਸ਼ਿਮਲਾ ਮਿਰਚ ਵੀ ਹੈਗੀ, ਹਰ ਇੱਕ ਚੀਜ਼ ਹੈਗੀ ਸੀ, ਪਰ ਐਰਕਾਂ ਇਹੋ ਜਿਹਾ ਕੰਮ ਹੋਇਆ ਵੀ ਇੱਕ ਵੀ ਚੀਜ਼ ਨਹੀਂ ਹੈਗੀ। ਵੇਖੋ, ਵਿਖਾਓ ਕਰਨ, ਕਿੱਦਾਂ ਸਾਰਾ ਈ ਸੁੱਕਿਆ ਵਾ।
ਆ ਬੈਂਗਣ ਵੀ ਸੁੱਕ ਗਏ ਹਨਾ?
ਆਹ ਵੇਖੋ ਜੀ, ਆਹ ਹੈਗੇ ਆ ਚੱਪਣ ਕੱਦੂ। ਆਹ ਇੱਕ ਅੱਧਾ ਲੱਗਾ ਵਾ, ਵੇਖੋ। ਆਹ ਵੇਖੋ, ਬਾਕੀ ਨਿੱਕੇ ਨਿੱਕੇ ਵੀ ਲੱਗੇ ਆ ਵੇ।
ਉਹ ਲੱਗਾ।
ਆਹ ਵੇਖੋ।
ਮਿਰਚਾਂ ਵੀ ਲੱਗੀਆਂ ਵਾ।
ਮਿਰਚਾਂ ਵੀ ਲੱਗੀਆਂ ਵਾ, ਪਰ ਝੜਦੇ ਜਾਂਦੇ ਗਰਮੀ ਦੇ ਨਾਲ ਵਾ ਸ਼ਾਇਦ।
ਸੁੱਕ ਵੀ ਜਾ ਕਈ।
ਆਹ ਜਿਹੜਾ ਟਮਾਟਰਾਂ ਦਾ ਬੂਟਾ ਸੀ ਨਾ, ਬਹੁਤ ਜ਼ਿਆਦਾ ਭਰਿਆ ਸੀ। ਆਹ ਵੇਖੋ, ਪਤਾ ਨਹੀਂ ਇਹਨੂੰ ਵੀ ਕੀ ਹੋਇਆ, ਇਹ ਵੀ ਸਾਰਾ ਸੁੱਕ ਗਿਆ। ਹੁਣ ਮੇਰਾ ਇਰਾਦਾ ਵਾ ਵੀ ਇਹਨੂੰ ਚੁੱਕ ਕੇ ਨਾ ਤੇ ਸੁੱਟ ਹੀ ਦਈਏ। ਇਹਨੂੰ ਚੁੱਕ ਕੇ ਨਾ ਤੇ ਸੁੱਟ ਦੋ, ਇੱਥੇ ਵਿਹਲਾ ਹੋ ਜਾਊਗਾ। ਆ ਖੀਰਿਆਂ ਦੀ ਵੇਲ ਜਿਹੜੀ ਲਾਹ ਦੋ ਨਾਲ। ਪਤਾ ਨਹੀਂ ਵੀ ਐਰਕਾ ਕੀ ਚਾਂਸ ਬਣਿਆ, ਪਹਿਲਾ ਚਾਂਸ ਵਾ ਵੀ ਕੋਈ ਸਬਜ਼ੀ ਨਹੀਂ ਘਰ ਦੀ ਹੈਗੀ, ਨਹੀਂ ਤੇ ਹਮੇਸ਼ਾ ਹੀ ਘਰ ਦੀ ਕੋਈ ਨਾ ਕੋਈ ਚੀਜ਼ ਹੋ ਹੀ ਜਾਂਦੀ ਹੁੰਦੀ ਸੀ। ਕਿਸੇ ਟਾਈਮ ਉਹੀ ਗੱਲ ਵਾ ਵੀ ਹੋ ਜਾਂਦਾ ਵਾ ਵੀ ਨਹੀਂ। ਐਰਕਾ ਗਰਮੀ ਵੀ ਜ਼ਿਆਦਾ ਹੀ ਪਈ ਸੀਗੀ।
ਨਾ ਭਿੰਡੀਆਂ ਹੋਈਆਂ ਵਰਗਾ।
ਐਰਕਾ ਭਿੰਡੀਆਂ ਤਿੰਨ ਵਾਰਾਂ ਲਾਈਆਂ, ਨਹੀਂ ਹੋਈਆਂ। ਐਰਕਾ ਤੇ ਇਦਾਂ ਹੀ ਆ ਵੀ ਬਾਜ਼ਾਰੋਂ ਹੀ ਲਿਆਉਣੀ ਪੈਂਦੀ ਆ, ਤੇ ਬਾਜ਼ਾਰ ਦੀ ਸਬਜ਼ੀ ਆ ਵੀ ਤਾਜ਼ਾ ਥੋੜਾ ਹੁੰਦੀ ਆ। ਕਈ ਵਾਰ 2 ਦਿਨ ਪਹਿਲਾਂ ਤੋੜੀ ਹੁੰਦੀ ਆ, ਕਈ ਵਾਰ 3 ਦਿਨ ਪਹਿਲਾਂ ਤੋੜੀ ਹੁੰਦੀ ਆ। ਉਹੋ ਜਿਹਾ ਟੇਸਟ ਨਹੀਂ ਬਣਦਾ ਜਿੱਦਾਂ ਦਾ ਘਰ ਦੀ ਸਬਜ਼ੀ ਦਾ ਬਣਦਾ ਵਾ। ਚਲੋ ਫੇਰ ਵੀ ਕੋਈ ਗੱਲ ਨਹੀਂ, ਗਾੜੀ ਆਉਣ ਵਾਲੀਆਂ ਸਿਆਲ ਦੀਆਂ ਸਬਜ਼ੀਆਂ ਜਿਹੜੀਆਂ ਉਹ ਪਹਿਲਾਂ ਲਾ ਲਾਂਗੇ, ਹੋ ਸਕਦਾ ਉਹ ਹੋ ਜਾਣ। ਐਰਕਾ ਸਿਆਲ ਵਾਲੀਆਂ ਵੀ ਘੱਟ ਸੀ, ਪਾਲਕ ਪੂਲਕ ਵੀ ਬਹੁਤ ਘੱਟ ਹੋਈ ਸੀ, ਇੰਨੀ ਨਹੀਂ ਹੋਈ। ਤੇ ਜਾਂ ਇਹਦੇ ਵਿੱਚ ਮੇਰਾ ਇਰਾਦਾ ਨਵੀਂ ਮਿੱਟੀ ਪਵਾ ਲਈਏ, ਉਹਦਾ ਕਰਕੇ ਵੀ ਥੋੜਾ ਬਹੁਤਾ ਫਰਕ ਹੋ ਸਕਦਾ ਵਾ। ਤੇ ਆਹ ਫੜੋ ਹਾਂ, ਉਹ ਇੱਧਰ।
ਆ ਵੇਖੋ ਕਿੱਦਾਂ ਟਮਾਟਰ ਲੱਗੇ ਸੀ, ਪਤਾ ਨਹੀਂ ਕਿਹੜੀ ਗੱਲ ਹੋਈ ਹੈ ਤੇ ਸਭ ਸੁੱਕ ਹੀ ਗਏ ਆ ਵੇਖੋ।
ਆਹ ਵੇਖੋ।
ਪਿਛਲੀ ਵਾਰ ਇੰਨੇ ਟਮਾਟਰ ਹਾਂ, ਬੜਾ ਵਧੀਆ ਸੀ।
ਹੈ ਵੀ ਵੇਲਾਂ ਵਾਲਾ ਸੀ ਇਹ।
ਚਲੋ ਕੋਈ ਗੱਲ ਨਹੀਂ, ਫੇਰ ਲਿਆ ਕੇ ਇੱਕ ਵਾਰ ਲਾ ਲੈਨੇ ਆ, ਹੋ ਜਾਣਗੇ।
ਹਾਂ।
ਤੇ ਪਰ ਹੁਣ ਇਹ ਆ ਵੀ ਗਰਮੀਆਂ ਵਿੱਚ ਤੇ ਨਹੀਂਗੇ ਹੁਣ ਲਾਏ ਵੀ ਬੂਟੇ, ਤੇ ਹੁਣ ਸਿਆਲ ਵਾਲੇ ਹੀ ਆਉਣੇ ਗਾੜੀ। ਇੱਕ ਅੱਧਾ ਬੂਟਾ ਲਾ ਛੱਡਾਂਗੇ, ਚਲੋ ਹੋ ਹੀ ਜਾਊਗਾ। ਪਰ ਐਰਕਾ ਤੇ ਨਾ ਸਬਜ਼ੀ ਨੇ ਮਨ ਹੀ ਖੱਟਾ ਕਰਤਾ ਵਾ। ਪਾਣੀ ਸਾਰੇ ਆਂਦੇ ਰੇਤਲੀ ਜਗ੍ਹਾ ਵਾ ਤੇ ਪਾਣੀ ਚਾਹੀਦਾ ਵਾ, ਤੇ ਪਾਣੀ ਵੀ ਦੂਜੇ ਦਿਨ ਹੀ ਛੱਡ ਹੀ ਦਿੰਦੇ ਆ, ਇੱਕ ਦਿਨ ਛੱਡ ਕੇ ਪਾਣੀ ਲਾਈਦਾ ਵਾ। ਪਤਾ ਨਹੀਂ ਕਿਸੇ ਟਾਈਮ ਬੀ ਬੂ ਦਾ ਵੀ ਹੋ ਜਾਂਦਾ ਵਾ। ਪਿਛਲੀ ਵਾਰੀ ਐਡਾ ਵਧੀਆ ਬੀ ਸੀ ਨਾ ਵੀ ਜਿਹੜੇ ਬੈਂਗਣ ਆ ਭੜਥੇ ਵਾਲੇ, ਭਰ ਕੇ ਬਣਾਉਣ ਵਾਲੇ, ਭਿੰਡੀਆਂ, ਸਭ ਕੁਝ ਹੈਗਾ ਸੀਗਾ। ਚਲੋ ਕੋਈ ਗੱਲ ਨਹੀਂ, ਲੰਘ ਗਿਆ, ਅੱਧਾ ਕੁ ਸਮਾਂ ਲੰਘ ਗਿਆ ਵਾ, ਅੱਧਾ ਕੁ ਰਹਿ ਗਿਆ ਵਾ, ਏਦਾਂ ਹੀ ਲੰਘ ਜਾਣਾ ਜਿੱਦਾਂ ਪਹਿਲਾਂ ਲੰਘਿਆ।
ਚਲੋ ਠੀਕ ਹੈ ਜੀ।